ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਇਹ ਉਹ ਆਮ ਆਦਮੀ ਪਾਰਟੀ ਦੀ ਵਿਧਾਇਕਾ ਹੈ ਜਿਨ੍ਹਾਂ ਨੇ ਕਿਸਾਨਾਂ ਨਾਲ ਵਾਅਦਾ ਕੀਤਾ ਸੀ ਕਿ ਤੁਹਾਨੂੰ ਚੁਟਕੀ ਮਾਰ ਕੇ ਪੰਜ ਮਿੰਟ ਵਿੱਚ msp ਦਿੱਤੀ ਜਾਵੇਗੀ। ਇਹ ਉਹ ਕਿਸਾਨਾਂ ਦੀ ਵਿਧਾਇਕਾ ਹੈ ਜਿਨ੍ਹਾਂ ਨੇ ਕਿਹਾ ਸੀ ਕਿ ਅਸੀਂ ਨਹਿਰੀ ਪਾਣੀ ਦੇ ਉਹ ਜਾਲ ਵਿਛਾ ਦਾਂਗੇ ਕਿ ਤੁਹਾਨੂੰ ਪਤਾ ਨਹੀਂ ਲੱਗੂਗਾ ਕਿੱਥੇ ਕਿੱਥੇ ਪਾਣੀ ਪਹੁੰਚ ਗਿਆ। ਇਹ ਉਹ ਵਿਧਾਇਕਾ ਹੈ ਜਿਨ੍ਹਾਂ ਨੂੰ ਰਾਜਨੀਤੀ ਦਾ ਇੱਲ ਤੇ ਉੱਕੜ ਨਹੀਂ ਪਤਾ ਸੀ, ਜਿਹੜੇ ਰਾਜਨੀਤੀ ਕਰਦੇ ਕੋਲੇ ਦੇ ਵਿਕਣ ਤੇ ਰਾਜਨੀਤੀ ਚ ਆਏ ਨੇ। ਇਸ ਲਈ ਇਹਨਾਂ ਦਾ ਸਾਡਾ ਅਸੀਂ ਵਿਰੋਧ ਕਰਦੇ ਹਾਂ ਜਦੋਂ ਤੱਕ ਇਹ ਸਾਡੇ ਸਵਾਲਾਂ ਦਾ ਜਵਾਬ ਨਹੀਂ ਦਿੰਦੇ। ਆਮ ਆਦਮੀ ਪਾਰਟੀ ਮੁਰਦਾਬਾਦ।
ਤੁਸੀਂ ਮੈਡਮ ਨਾਲ ਗੱਲ ਕਰ ਲੈਣ ਦਿਓ, ਤੁਸੀਂ ਮੈਡਮ ਨਾਲ ਗੱਲ ਕਰ ਲੈਣ ਦਿਓ ਯਾਰ। ਮੈਡਮ ਨਾਲ ਗੱਲ ਨਹੀਂ, ਮੈਡਮ ਨਾਲ ਗੱਲ ਕਰਨ ਦਿਓ, ਮੈਡਮ ਨਾਲ ਗੱਲ ਕਰਨ ਦਿਓ ਯਾਰ। ਤੁਸੀਂ ਯਾਰ ਮੈਡਮ ਨਾਲ ਗੱਲ ਕਰਨ ਦਿਓ, ਤੁਸੀਂ ਹੁਣ ਗੱਲ ਕਰਨ ਵਾਸਤੇ ਆਏ, ਗੱਲ ਕਰਨ ਦਿਓ, ਗੱਲ ਕਰਨ ਦਿਓ, ਤੁਸੀਂ ਗੱਲ ਕਰਨ ਦਿਓ, ਗੱਲ ਕਰਨ ਦਿਓ, ਤੁਸੀਂ ਗੱਲ ਕਰਨ ਦਿਓ ਨਾ ਹੁਣ। ਤੁਸੀਂ ਮੈਡਮ ਨਾਲ ਗੱਲ ਕਰਨ ਦਿਓ, ਗੱਲ ਕਰਨ ਦਿਓ, ਉਹਨਾਂ ਨੂੰ ਗੱਲ ਕਰਨ ਦਿਓ।
ਗੱਲ ਕਰਨੀ ਸ਼ਾਂਤ ਹੋਈ ਗੱਲ।
ਨਹੀਂ, ਕਿਉਂ ਬੰਦ ਕਰੀਏ?
ਗੱਲ ਕਰਨ ਦਿਓ ਤੁਸੀਂ, ਤੁਸੀਂ ਮੈਡਮ ਨਾਲ ਗੱਲ ਕਰਨ ਦਿਓ।
ਹੈ ਹਾਂ, ਗੱਲਬਾਤ ਕਰ ਰਹੇ ਹਾਂ।
ਗੱਲਬਾਤ ਕਰੋ।
ਕੋਈ ਗੱਲ ਨਹੀਂ, ਠੀਕ।
ਕੀ ਚੱਕਰ ਕੀ ਹੈ ਫਿਰ? ਜ਼ਰੂਰੀ ਹੈ?
ਮੇਰੇ ਬੰਦਾ
ਨਹੀਂ ਕਰਨਾ ਬੰਦ, ਇਹ ਨਹੀਂ ਬੰਦ ਹੋਣਾ ਹੈਗਾ, ਇਹ ਨਹੀਂ ਬੰਦ ਨਹੀਂ ਹੋਣਾ ਯਾਰ, ਬੰਦ ਨਹੀਂ ਹੋਣਾ, ਬੰਦ ਨਹੀਂ ਹੋਣਾ ਇਹ।